ਦੋਸਤੋ, ਲਾਈਵ ਹੋ ਕੇ ਦੱਸਣ ਦੀ ਕੋਸ਼ਿਸ਼ ਕਰਨ ਡਿਆ ਸੀ, ਨੈਟਵਰਕ ਦੀ ਪ੍ਰੋਬਲਮ ਕਰਕੇ ਲਾਈਵ ਨਹੀਂ ਦੱਸਿਆ ਗਿਆ। ਸੋ ਪਹਿਲਾਂ ਲਾਈਵ ਦਿਖਾਇਆ ਸੀ ਵਰਸੋਲੇ ਲਾਗੋਂ ਸਰਾਵਾਂ ਅੱਡੇ ਨਾਲ ਜਿਹੜਾ ਪਾਣੀ ਟੱਚ ਹੋਇਆ ਸੀ, ਤੇ ਹੁਣ ਆ ਦੂਸਰੀ ਸਾਈਡ ਆ ਜਿੱਧਰ ਮਸੀਤ ਆ, ਸਾਹਮਣੇ ਮਸੀਤ ਪਿੰਡ ਆ ਤੇ ਆਹ ਸਾਹਮਣੇ ਵਿੱਚ ਖੋਖਰ ਪਿੰਡ। ਪਾਣੀ ਦੇ ਵਿੱਚ ਘਿਰ ਗਿਆ ਸਾਰਾ ਤੇ ਕਾਫੀ ਸਾਰੇ ਲੋਕ ਇੱਥੇ ਇਕੱਠੇ ਹੋਏ। ਇਹਨਾਂ ਦੇ ਦੱਸਣ ਮੁਤਾਬਕ ਪਾਣੀ ਬੜੀ ਸਪੀਡ 'ਚ ਵਧ ਰਿਹਾ। ਇਹ ਸਾਹਮਣੇ ਖੋਖਰ ਆ, ਇੱਧਰ ਉਹ ਪਿੰਡ ਮਧੂਲੀ ਦਮੂਲੀ ਆ, ਲੱਖੋਵਾਲ ਇੱਧਰ ਸਾਹਮਣੇ। ਇਹਨਾਂ ਏਰੀਆ 'ਚ ਪਾਣੀ ਹੈ। ਇੰਨਾ ਵਧੀ ਜਾ ਰਿਹਾ ਪਾਣੀ।